ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਇੱਕ ਜਰਸੀ ਗੱਭਣ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਹੈ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਆਪਣੀ ਵਹਿੜ ਆ ਗਈ ਐਰ ਸ਼ਹਿਰ 'ਚ ਹਨਾ?
ਐਰ ਸ਼ਹਿਰ ਦੇ ਵਿੱਚ ਆ ਗਈ ਜੀ।
ਠੀਕ ਹੈ, ਕਿਹੜਾ ਸੂਆ ਸੂਈ ਹੈ ਜੀ?
ਇਹ ਪਲੂਣ ਸੂਈ ਹੈ ਵੀਰੇ ਇਹ।
ਪਲੂਣ ਪਹਿਲਾ ਸੂਆ, ਬੱਚਾ ਕੀ ਦਿੱਤਾ?
ਹਾਂਜੀ ਹਾਂ। ਬੱਚਾ ਮੇਲ ਦਿੱਤਾ ਜੀ।
ਠੀਕ ਹੈ, ਨਾੜੂਆ ਨਾਲ ਆ ਜਾਵਾ ਹਨਾ,
ਨਾੜੂਆ ਨਾਲਾ, ਕੱਲ ਦੀ ਸੂਈ ਹੈ ਜੀ, ਜਮਾ ਤਾਜੀ।
ਜੇਰ ਜਾਂ ਪੜਨ।
ਜੇ ਵਗੈਰਾ ਡਾਣਾ ਜੀ, ਪਲੂਣ ਕਰਕੇ ਆਪਾਂ ਸਵੇਰੇ ਜਮਾ ਤਿੱਪੋ ਤਿੱਪ ਨਚੋੜਤੀ ਸੀ ਅੱਜ ਜੀ।
ਹੁਣ ਸ਼ਾਮ ਦਾ ਟਾਈਮ ਫੇਰ ਬਣੀ ਖੜੀ।
ਹੁਣ ਐ ਮੰਨ ਕੇ ਚਲੋ ਤਿੰਨ ਚਾਰ ਚਾਰ ਵਜੇ ਦਾ ਟਾਈਮ ਹੋਊ, ਤਿੰਨ ਵਜੇ ਦਾ।
ਠੀਕ ਹੈ,
ਤੇ ਦੇਖੋ ਲੇਵਾ ਕਿੱਥੇ ਲਈ ਫਿਰਦੀ ਹੈ ਜੀ। ਭਲਾ ਭੁਲਾ ਜੋ ਸਾਫ਼ ਹੋ ਕੇ ਲੇਵਾ ਬੜਾ ਸੋਹਣਾ ਬਣਾਉਣਾ ਜੀ ਇਹਨੇ।
ਠੀਕ ਹੈ। ਇਹਦਾ ਆਪਾਂ ਚੋਣ ਚਵਾ ਕਿਵੇਂ ਨਿਕਲਿਆ ਇਹਦਾ?
ਚੋਣ ਚਵਾ ਇੱਕ ਨੰਬਰ ਆ ਜੀ, ਜਮਾ ਮੁੱਠੀ ਵਾਲਾ ਥਣ ਕੱਢੂ ਜੀ, ਹਜੇ ਥੋੜੀ ਜਿਹੀ ਭਲਾਂ ਚ ਫਿਰਦੀ ਆ। ਬਹੁਤ ਸੋਹਣਾ ਥਣ ਆ ਜੀ।
ਸਵੈਲਿੰਗ ਚ ਹੈਗੀ, ਮੰਨ ਕੇ ਚੱਲੇ ਵੀ ਐਰ ਸ਼ਹਿਰ ਕੱਦ ਵਾਲੀ ਆ ਗਈ, ਦੁੱਧ ਵੀ ਫਿਰ ਫੈਟ ਵਾਲੀ ਸਿੱਟੂ
ਫੁੱਲ ਕੱਦ ਵਾਲੀ ਹੈ ਜੀ, ਫੁੱਲ weight ਵਾਲੀ ਆ। ਵੀਹ ਕਿਲੋ ਤੋਂ ਬੰਦਾ ਪਲੱਸ ਹੋ ਸਕਦਾ ਵੀ ਪੱਚੀ ਕਿਲੋ ਬੈਠ ਦੁੱਧ ਕੱਢ ਦੇ, ਵੀਹ ਤੋਂ ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ ਜੀ।
ਤੇ ਦੁੱਧ ਵੀ ਫੈਟ ਵਾਲਾ ਦਊ।
ਦੁੱਧ ਫੈਂਟ ਵਾਲਾ ਦਊ ਜੀ, ਪੰਜ ਜ਼ੀਰੋ ਤੋਂ ਪਲੱਸ ਵਾਲਾ ਜੀ।
ਰੇਟ ਕੀ ਰਹੂ ਇਹਦਾ?
ਰੇਟ ਇਹ ਬਸ ਇਹਦਾ ਲੈਣ ਦੇਣਾ ਜੀ ਜਿਹੜਾ ਪਚਾਨਵੇਂ ਹਜ਼ਾਰ ਰੁਪਏ ਦੀ ਵੈਟ ਦੇਣੀ ਹੈ ਜੀ।
ਤੋਰ ਦੇ ਬਾਹਰ ਨੂੰ।
ਨਾ ਬਈ ਨਾ।
ਸੋ ਫਿਰ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਪਹਿਲਾ ਸੂਆ ਮਾਲਕ ਦੱਸਦੇ ਆ, ਪਰ ਹੈ ਥੋੜੀ ਮੰਨ ਕੇ ਚਲੋ ਉਮਰ ਚ ਚੌਕੀ ਸਿੱਗੀ ਜਿਹੀ ਹੋਈ ਵੀ ਹੈ ਨਾ।
ਹਾਂ, ਚੌਕੀ ਛਿੱਕੀ ਹੂ ਜੀ, ਆਪਾਂ ਐਵੇਂ ਦੰਦ ਦੇਖੇ ਨਹੀਂ ਜੀ ਪੱਟ ਕੇ ਐਵੇਂ ਕਹਿ ਦਈਏ।
ਠੀਕ ਆ, ਪਹਿਲਾ ਸੂਆ ਮੰਨ ਲੈ ਬੰਦਾ ਤੇ ਕੱਦ ਕਾਠ ਚੰਗਾ, ਸਾਈਨਿੰਗ ਸੂਨਿੰਗ ਬਹੁਤ ਆ ਤੇ ਬਾਕੀ ਲੇਵਾ ਦੇਖੋ ਸੋਹਣਾ ਸਾਫ ਸੁਥਰਾ।
ਹਾਂ,
ਸੋ ਦੇਖੋ ਤੋਰਾ ਵਗੈਰਾ ਬੈਠਦਾ ਸੋਹਣਾ ਸਾਫ ਸੁਥਰਾ ਹਨਾ, ਤੇ ਬਾਕੀ ਕੱਦ ਬੜਾ, ਕੱਦ ਬਹੁਤ ਆ ਵੀਰੇ ਬੈਠਦਾ ਹਨਾ।
ਜਮਾ ਜਮਾ ਇੱਕ ਨੰਬਰ ਹੈ ਜੀ। ਕੱਦ ਫੁੱਲ ਸਾਈਜ਼ ਹੈ ਜੀ। ਲੈ ਜਾ ਬੱਚੇ ਤੇ ਲੈ ਚੱਲ, ਕੋਈ ਗੱਲ ਨਹੀਂ।
ਠੀਕ ਆ, ਫੁੱਲ ਕੱਦ ਆਗਾ ਤੇ ਪਹਿਲਾ ਸੂਆ ਸੂਈ ਆ, ਵੀਹ ਤੋਂ ਬਾਹਰ ਦੁੱਧ ਦਊਗੀ, ਫੈਟ ਵਾਲਾ ਦੁੱਧ ਦਊਗੀ ਜਮਾ।
ਬਾ
ਸੋ ਵੀਰੋ ਧਾਰਾ ਦੇਖ ਸਕਦੇ ਹੋ ਕਿਆ ਬਾਤਾਂ, ਤੇ ਸਾਫ ਸੁਥਰਾ ਵੀਰੇ ਚੋਣਾ ਜਮਾ ਹਨਾ,
ਬਹੁਤ ਸੋਹਣਾ ਚੋਣ ਲੱਗਿਆ ਵੀਰੇ, ਐਨ ਪੋਲੀ ਰੂੰ ਵਰਗੀ ਆ, ਹੱਥੀਂ ਚਵਾਈ ਵਾਲਾ ਥਣ ਲੱਗਿਆ।
ਨਿਆਣਾ ਪਾਉਣ ਦੀ ਤਾਂ ਕੋਈ ਜ਼ਰੂਰਤ ਹੀ ਨਹੀਂ ਹਨਾ।
ਪਲੂਣ ਦੀ ਬਈ ਐ ਔਲ ਊਲ ਤਾਂ ਬਿਲਕੁਲ ਇੱਕ ਡੰਗ ਵੀ ਨਹੀਂ ਕਰੀ ਹੈਗੀ ਆ।
ਕਹਿੰਦਾ ਬਾ ਦੁੱਧ ਵੀਹ ਤੋਂ ਪਾਰ ਦਊਗੀ।
ਵੀਹ ਤੋਂ ਪਾਰ ਦਊ, ਪੰਜ ਜ਼ੀਰੋ ਤੋਂ ਪਲੱਸ ਫੈਂਟ ਵਾਲਾ। ਥਣ ਦੇਖ ਕੈਸਾ ਮਾਰਿਆ, ਮਾੜਾ ਜਿਹਾ ਕੈਮਰਾ ਕੋਲੇ ਲਾ ਕੇ ਦਿਖਾ ਦੇ, ਸਿਓ ਵਰਗਾ ਥਣ ਮਾਰਿਆ ਕੱਢ ਕੇ ਦੇ।
ਰੇਟ ਇਹਦਾ ਕੀ? ਠੀਕ ਹੈ। ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਮੁੱਠੀ ਵਾਲਾ ਥਣ ਤੇ ਕੱਦ ਵਾਲੀ ਵਹਿੜ ਆ ਗਈ ਹਨਾ।
ਫੁੱਲ ਕੱਦ ਵਾਲੀ ਤੇ ਫੁੱਲ ਵਜਨ ਵਾਲੀ, ਕੋਈ ਛੋਟੀ ਮੰਨ ਕੇ ਨਾ ਆਵੇ ਬੰਦਾ।
ਇਹਦਾ ਆਪਾਂ ਰੇਟ ਕੀ ਰੱਖਿਆ?
ਬਸ ਪਚਾਨਵੇਂ ਹਜ਼ਾਰ ਰੁਪਏ ਦੀ ਦੇਣੀ ਆ ਢਿੱਲੋਂ।
ਮਾਨ ਤਾਨ ਕਰ ਦਾਂਗੇ।
ਮਾਨਤਾਨ ਜਿਹੜੀ ਛੋਟ ਛੱਪਾ ਚੱਲਦੀ ਆ ਉਹ ਦੇਵਾਂਗੇ। ਚੌੜੀ ਚੂੜੀ ਦਿਖਾ ਦੇ ਉੱਪਰੋਂ ਕਿੰਨੀ ਆ।
ਸੋ ਵੱਡੀ ਯਾਰ ਕਿਆ ਬਾਤਾਂ, ਮੱਝ ਦਾ ਭੁਲੇਖਾ ਪਾਉਂਦੀ ਆ ਜਮਾ, ਐਡੀ ਹੈਗੀ।
ਬਿਲਕੁਲ ਜੀ ਬਿਲਕੁਲ।
ਅੱਗੇ ਹੈਗੀ ਜਰਸੀ ਗੱਭਣ।
ਜਰਸੀ ਵੀਰੇ ਸੂਣ ਚ ਹਜੇ ਦੋ ਚਾਰ ਦਿਨ ਲੈਂਦੀ ਆ।
ਠੀਕ ਹੈ,
ਪਲੂਣ ਦਾ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ।
ਅਠਾਰਾਂ ਕਿਲੋ ਦੁੱਧ ਪਲੂਣ ਦਾ।
ਹਾਂਜੀ ਹਾਂ,
ਐਤਕੀ ਮੰਨ ਕੇ ਚੱਲੇ ਵੀ ਵੀਹ ਦੇ ਨੇੜੇ ਜਾ ਸਕਦੀ ਆ,
ਵੀਹ ਦੇ ਨੇੜੇ ਜਾ ਸਕਦੀ ਹੈ ਜੀ। ਇਹਦਾ ਵੀ ਥਣ ਹੱਥੀ ਚਵਾਈ ਵਾਲਾ ਜੀ, ਠੰਡੀ ਸੀਲ ਬਰਫ ਵਰਗੀ ਹੈ ਜੀ।
ਪੰਜ ਚਾਰ ਦਿਨ ਕੱਢ ਜੂਗੀ।
ਹਜੇ ਪੰਜ ਚਾਰ ਦਿਨ ਲੈ ਜੂ ਜੀ ਆਪਣੇ ਕੋਲ ਟਿੱਕੀ ਟਿਕਾਈ।
ਇਹਦਾ ਆਪਾਂ ਰੇਟ ਕੀ ਰੱਖਿਆ?
ਰੇਟ ਇਹ ਬਸ ਸਤਾਹਠ ਹਜ਼ਾਰ ਰੁਪਏ ਦੀ ਦੇ ਦਾਂਗੇ ਢਿੱਲੋਂ ਸਿਰਫ।
ਸਿਰਫ ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਜਰਸੀ ਵੈੜ ਦੇਖੇ ਨਾ ਗੱਭਣ, ਸਤਾਹਠ ਹਜ਼ਾਰ ਰੁਪਇਆ ਸਿਰਫ ਰੇਟ ਆ, ਦੂਜਾ ਸੂਆ ਸੂੰਦੀ ਆ, ਚੰਗੇ ਪੱਠੇ ਪਾਵਾਂਗੇ, ਉੱਨੀ ਵੀਹ ਅਠਾਰਾਂ ਤੋਂ ਪਾਰ ਦੁੱਧ ਪਾਉਣ ਵਾਲੀ ਵੈੜ ਆ। ਥਣ ਥੁਣ ਦੇਖੋ ਕਿਆ ਬਾਤ ਆ, ਗੁਲਾਬੀ ਸੋਹਣਾ ਥਣ, ਬੜਾ ਸੋਹਣਾ ਕੱਢਣਾ ਇਹਨੇ, ਮੋਟਾ ਮੁੱਠੀ ਆ
ਬਹੁਤ ਮੁੱਠੀ ਵਾਲਾ ਥਣ ਲੱਗਿਆ ਜੀ, ਝੋਲੀ ਐਨ ਫਿੱਟ ਰੱਖਣੀ ਆ।
ਤੇ ਚੋਣ ਵੀ ਮੋਟਾ ਮੋਟਾ ਸਿੱਟੂ ਜਿਵੇਂ ਥਣਾ ਤੋਂ।
ਫੈਟ ਇਹਦੀ ਵੀ ਪੰਜ ਜ਼ੀਰੋ ਤੋਂ ਪਲੱਸ ਆਊ ਜੀ।
ਠੀਕ ਆ, ਫੈਟ ਵਾਲੀ ਤੇ ਕੱਦ ਵਾਲੀ ਵੈੜ ਆ ਹਨਾ।
ਕੱਦ ਵਾਲੀ ਜਰਸੀ ਜਿਹਨੂੰ ਕਹਿ ਦਿੰਦੇ ਆਪਾਂ।
ਸੋ ਦੋ ਵੈੜਾਂ ਦਿਖਾਤੀਆਂ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਇੱਕ ਗੱਭਣ ਜਰਸੀ ਤੇ ਇੱਕ ਦਾ ਨਗੀਨਾ ਹੀ ਦਿਖਾਦਾ ਤੁਹਾਨੂੰ ਐਰ ਸ਼ਹਿਰ ਦਾ।
ਸੂਈ ਸਵਾਈ ਆ, ਪਲੂਣ ਪਹਿਲਾ ਸੂਆ। ਰੇਟ ਵੀਡੀਓ ਦੇ ਵਿੱਚ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ।